ਬਿਲਕੁਲ ਨਿਰਪੱਖ ਗੱਲ ਕਹਿਣ ਲੱਗਾ ਜੋ ਮੇਰੇ ਮਨ ਦੀ ਗੱਲ ਆ, ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਜਿਹੜਾ ਕੰਮ ਕੀਤਾ, ਜਿਹੜੀ ਮਿਲ ਕੇ ਸੇਵਾ ਕੀਤੀ, ਉਹਦੇ ਨਾਲ ਉਹਨਾਂ ਦਾ ਕੱਦ ਉੱਚਾ ਹੋਇਆ। ਮੈਨੂੰ ਨਿੱਜੀ ਤੌਰ ਤੇ ਲੱਗਦਾ ਹੁਣ ਤੱਕ ਲਗਭਗ ਦੋ ਕਰੋੜ ਰੁਪਈਆ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਵੰਡਿਆ ਜਾ ਚੁੱਕਿਆ ਕੈਸ਼। ਹੁਣ ਤੱਕ ਲੱਖਾਂ ਲੀਟਰ ਡੀਜ਼ਲ ਵੰਡਿਆ ਜਾ ਚੁੱਕਿਆ। ਪੰਜ ਸੌ ਦੇ ਕਰੀਬ, ਜਿਹੜੀ ਮੈਂ ਰਿਪੋਰਟ ਹੁਣੇ ਪੜ੍ਹ ਕੇ ਹਟਿਆ, ਪੰਜ ਸੌ ਦੇ ਕਰੀਬ ਟਰੱਕ ਆ ਜਿਹੜਾ ਉਹ ਪਸ਼ੂਆਂ ਵਾਲੀ ਫੀਡ ਦਾ ਆਰਡਰ ਕੀਤਾ ਜਾ ਚੁੱਕਿਆ। ਪੰਜ ਸੌ ਫੋਗਿੰਗ ਮਸ਼ੀਨਾਂ ਜਿਹੜੀਆਂ ਉਹ ਆਰਡਰ ਕੀਤੀਆਂ ਜਾ ਚੁੱਕੀਆਂ। ਤੇ ਲੰਘੇ ਕੱਲ ਸਸਰਾਲੀ ਵਾਲੇ ਬੰਨ ਦੇ ਉੱਤੇ ਸੁਖਬੀਰ ਬਾਦਲ ਹੋਰਾਂ ਨੇ ਜਿਹੜੀ ਗੱਲ ਕਹੀ ਆ, ਉਦੋਂ ਗੌਰ ਦੇ ਨਾਲ ਸੁਣਿਓ। ਉਹਨਾਂ ਨੇ ਇਹ ਗੱਲ ਆਖੀ ਆ ਵੀ ਅਸੀਂ ਪੰਜਾਬ ਦੇ ਵਿੱਚ ਜਿਹੜੇ ਜਿਹੜੀ ਥਾਂ ਦੇ ਉੱਤੇ ਹੜ੍ਹ ਆਏ ਆ, ਖੇਤਾਂ ਦੇ ਵਿੱਚ ਰੇਤ ਭਰ ਗਈ ਆ, ਉਸ ਰੇਤ ਨੂੰ ਖੇਤਾਂ ਦੇ ਵਿੱਚੋਂ ਚੁੱਕਣ ਦਾ ਕੰਮ ਸ਼੍ਰੋਮਣੀ ਅਕਾਲੀ ਦਲ ਕਰੂਗਾ, ਸਾਡੇ ਟਰੈਕਟਰ ਕਰਨਗੇ, ਸਾਡਾ ਯੂਥ ਵਿੰਗ ਕਰੂਗਾ, ਸਾਡੇ ਵਰਕਰ ਕਰਨਗੇ। ਹਾਂ, ਜੇਕਰ ਰੇਤਾ ਚੁੱਕਣ ਦੇ ਕਰਕੇ ਉਹ ਰੇਤ ਤੁਹਾਡੀ ਆ, ਖਰਚਾ ਸਾਡਾ, ਤੁਹਾਡਾ ਖੇਤ ਵਿਹਲਾ ਕਰ ਦੇਣਾ, ਖਰਚਾ ਸਾਡਾ ਹੋਊਗਾ, ਤੇਲ ਸਾਡਾ ਹੋਊਗਾ, ਟਰੈਕਟਰ ਸਾਡੇ ਹੋਣਗੇ, ਬੰਦੇ ਸਾਡੇ ਹੋਣਗੇ। ਪਰ ਜੇਕਰ ਪਰਚੇ ਪੈਂਦੇ ਆ ਵੀ ਭਾਈ ਰੇਤ ਤੁਹਾਨੂੰ ਦੇਤੀ, ਤੁਸੀਂ ਵੇਚਦੇ ਆ, ਪਰਚੇ ਜੇਕਰ ਤੁਹਾਡੇ ਉੱਤੇ ਪੈਂਦੇ ਆ ਤਾਂ ਪਰਚੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਹੋਣਗੇ। ਉਹ ਭਾਵੇਂ ਇੱਕ ਪਰਚਾ ਹੋਵੇ, ਭਾਵੇਂ ਇੱਕ ਲੱਖ ਪਰਚਾ ਹੋਵੇ। ਸੁਖਬੀਰ ਬਾਦਲ ਨੇ ਗੱਲ ਕਹੀ ਆ ਕਿ ਮੈਂ ਇਸ ਵੇਲੇ ਪੰਜਾਬ ਦੇ ਲੋਕਾਂ ਲਈ ਕੰਮ ਕਰਨਾ ਚਾਹੁੰਦਾ ਤੇ ਆਹ ਲਓ ਜੀ ਮੈਂ ਕੰਮ ਕਰਕੇ ਦਿਖਾ ਰਿਹਾ, ਮੈਂ ਕਿਹੜਾ ਵੋਟਾਂ ਮੰਗਦਾ, ਵੈਸੇ ਵੀ ਡੇਢ ਸਾਲ ਬਾਅਦ ਵੋਟਾਂ ਪੈਣੀਆਂ। ਤੇ ਮੈਨੂੰ ਨਿੱਜੀ ਤੌਰ ਤੇ ਲੱਗਦਾ ਵੀ ਇਸ ਗੱਲ ਦੇ ਵਿੱਚ ਨਗੋਚ ਕੱਢਣ ਦੀ ਥਾਂ ਦੇ ਉੱਤੇ ਬਹੁਤ ਸਾਰੇ ਪੰਜਾਬ ਦੇ ਹੋਰ ਵੀ ਕਰੋੜਪਤੀ ਤੇ ਅਰਬਪਤੀ ਲੋਕ ਆ, ਜਿਹੜੇ ਰਾਜਨੀਤੀ ਦੇ ਵਿੱਚ ਵੀ ਆ ਅਰਬਪਤੀ ਲੋਕ, ਉਹਨਾਂ ਨੂੰ ਵੀ ਚਾਹੀਦਾ ਜੀ ਕਿ ਜਾਓ ਤੁਸੀਂ ਉਵੇਂ ਪੈਸੇ ਦਿਓ ਜਿਵੇਂ ਕਿ ਉਹ ਵੀ ਦਿੰਦੇ ਆ। ਹੁਣ ਕਈ ਲੋਕ ਇਹ ਵੀ ਗੱਲ ਕਹਿੰਦੇ ਵੀ ਇਹਨਾਂ ਕੋਲੇ ਵਾਧੂ ਪੈਸੇ ਆ, ਇਹਨਾਂ ਦੇ ਕੋਲੇ ਕਮਾਈ ਆ, ਇਹ ਇਹਨਾਂ ਨੇ ਵੰਡ ਤੇ ਤਾਂ ਵੰਡ ਤੇ। ਅਸਲ ਦੇ ਵਿੱਚ ਸਾਨੂੰ ਟਿੱਪਣੀ ਕਰਨੀ ਆਦਤ ਆ, ਜੇਕਰ ਬੰਦਾ ਕੋਈ ਕੰਮ ਕਰਦਾ ਉਹਨੂੰ ਵੀ ਨਹੀਂ ਆਪਾਂ ਜਿਉਣ ਦਿੰਦੇ, ਜੇ ਨਹੀਂ ਕੰਮ ਕਰਦਾ ਆਪਾਂ ਉਹਦੇ ਉੱਤੇ ਵੀ ਟਿੱਪਣੀ ਕਰਦੇ ਆ। ਸੁਖਬੀਰ ਸਿੰਘ ਬਾਦਲ ਹੋਵੇ ਜਾਂ ਕੋਈ ਪੰਜਾਬੀ ਕਲਾਕਾਰ ਹੋਵੇ ਜਾਂ ਬੀਜੇਪੀ ਦਾ ਕੋਈ ਨੇਤਾ ਹੋਵੇ, ਕੋਈ ਕਾਂਗਰਸੀ ਨੇਤਾ ਹੋਵੇ, ਕੋਈ ਆਪ ਦਾ ਨੇਤਾ ਹੋਵੇ, ਕੋਈ ਬਸਪਾ ਦਾ ਨੇਤਾ ਹੋਵੇ, ਜੇਕਰ ਜਾ ਕੇ ਕੋਈ ਬੰਦਾ ਇਹ ਗੱਲ ਕਹਿੰਦਾ ਵੀ ਆਹ ਲਓ ਜੇਸੀਬੀ ਦੇ ਵਿੱਚ ਤੇਲ ਪਾਉਣ ਦੇ ਲਈ ਆਹ ਲਓ ਪੈਸੇ, ਟਰੈਕਟਰ ਦੇ ਵਿੱਚ ਤੇਲ ਪਾਉਣ ਲਈ ਆਹ ਲਓ ਪੈਸੇ, ਯਾਰ ਤੁਸੀਂ ਇੱਥੇ ਲੱਗੇ ਹੋਏ ਆ, ਤੁਹਾਡੇ ਖਰਚੇ ਪਾਣੀ ਦੇ ਵਾਸਤੇ ਆਹ ਲਓ ਦੋ ਲੱਖ ਰੁਪਈਆ, ਆਹ ਲਓ ਪੰਜ ਲੱਖ ਰੁਪਈਆ, ਮੈਨੂੰ ਨਹੀਂ ਲੱਗਦਾ ਵੀ ਇਹਦੇ ਵਿੱਚ ਕੋਈ ਮਾੜੀ ਗੱਲ ਆ। ਬੰਦਿਆਂ ਕੋਲੇ, ਬਹੁਤਿਆਂ ਕੋਲੇ ਪੈਸੇ ਆ, ਪਰ ਬਹੁਤਿਆਂ ਦਾ ਜੇਰਾ ਨਹੀਂ ਹੁੰਦਾ। ਉਹ ਕਹਿਣਗੇ ਕੋਈ ਨਹੀਂ, ਨਿਯਮਾਂ ਦੇ ਮੁਤਾਬਕ ਆਪਾਂ ਕਰਾਂਗੇ, ਫਿਲਹਾਲ ਆਪਾਂ ਤੁਹਾਡੇ ਲਈ ਫਲਾਣੀ ਚੀਜ਼ ਲੈ ਕੇ ਆਏ ਆ, ਫਲਾਣੇ ਵੇਲੇ ਅਸੀਂ ਆਹ ਗੱਲ ਕਰਾਂਗੇ। ਇਹ ਗੱਲਾਂ ਤੋਂ ਉੱਤੇ ਉੱਠ ਕੇ ਇਹਨਾਂ ਲੋਕਾਂ ਦੀ ਪੀੜ ਮਹਿਸੂਸ ਕਰਨੀ ਚਾਹੀਦੀ ਆ। ਮੈਨੂੰ ਕੱਲ ਦੋ ਤਿੰਨ ਸੱਜਣਾਂ ਨੇ ਇਹ ਗੱਲ ਕਹੀ, ਕਹਿੰਦੇ ਵੀ ਸੁਖਬੀਰ ਸਿੰਘ ਬਾਦਲ ਨੋਟ ਵੰਡਦਾ, ਤੇ ਮੈਂ ਕਿਹਾ ਜੀ ਨੋਟ ਵੰਡ ਰਿਹਾ, ਵੋਟ ਥੋੜੀ ਮੰਗ ਰਿਹਾ। ਜੇਕਰ ਕੋਈ ਬੰਦਾ ਕੰਮ ਕਰ ਰਿਹਾ ਤੇ ਆਪਾਂ ਉਹਦਾ ਸ਼ੁਕਰੀਆ ਕਰੀਏ। ਨੋਟ ਵੰਡਣੇ ਕੋਈ ਮਾੜੀ ਗੱਲ ਥੋੜੀ, ਆਪਦੇ ਭੈਣ ਭਰਾ ਦੀ ਜੇਕਰ ਕੋਈ ਮਦਦ ਕਰਦਾ ਉਹਦਾ ਆਪਾਂ ਧੰਨਵਾਦ ਕਰੀਏ। ਹਾਂ, ਜੇਕਰ ਤੁਹਾਨੂੰ ਨੋਟ ਚੰਗੇ ਨਹੀਂ ਲੱਗਦੇ।